ਸਰਕਾਰੀ ਬਾਬੂਆਂ ਦੀ ਤਨਖਾਹ ਜੇ 2 ਮਹੀਨੇ ਨਾ ਆਵੇ ਤਾਂ ਘਰ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਕਿ ਬਾਪੂ ਸਾਡੀ ਤਨਖਾਹ ਦੇ ਸਾਨੂੰ, ਅਸੀਂ ਕੱਪੜੇ ਲੈਣੇ, ਸ਼ਾਪਿੰਗ ਕਰਨੀ ਆ, ਸਾਡੀ ਫੀਸ ਆਈ ਆ, ਘਰ ਦਾ ਰਾਸ਼ਨ ਮੁੱਕਿਆ, ਸਿਲੰਡਰ ਮੁੱਕਿਆ। ਕਮ ਸੇ ਕਮ ਮੂਲੀ ਤਾਂ ਮਿਲ ਰਹੀ ਆ 2500 ਕਰੋੜ ਦੇ ਵਿੱਚ। ਸੋ ਤੁਹਾਨੂੰ ਹੁਣ ਮੈਂ ਪੂਰੀ ਹਕੀਕਤ ਦੱਸਦਾ ਕੀ ਆ ਦੋਸਤੋ। ਟਾਟਾ IPL ਦਾ ਨਾਮ ਜੋੜਨ ਦੇ ਲਈ, ਟਾਈਟਲ ਨੇਮ ਦੇਣ ਦੇ ਲਈ ਟਾਟਾ ਨੇ BCC ਦੇ ਵਿੱਚ ਬੋਲੀ ਲਾਈ ਆ, ਜਿਹੜੀ ਕਿ ਸਭ ਤੋਂ ਵੱਧ ਆ, ਜਿਹੜੀ ਤਕਰੀਬਨ ਤਕਰੀਬਨ 301 ਮਿਲੀਅਨ ਡਾਲਰ ਦੀ ਆ। ਇਹ 2500 ਕਰੋੜ ਰੁਪਏ ਦੀ ਬੋਲੀ ਸਿਰਫ name to title, title name, ਜਿਵੇਂ ਹੁਣ ਸਾਡੀ ਟੀਵੀ ਦੇ ਉੱਪਰ ਚੱਲਦਾ, ਉੱਪਰ ਟਾਟਾ ਲਿਖਿਆ ਆਉਂਦਾ ਹੋਵੇਗਾ, ਅਖਬਾਰ ਦੇ ਵਿੱਚ ਆਉਂਦਾ ਟਾਟਾ ਲਿਖਿਆ ਹੋਵੇਗਾ। ਸੋ ਤੁਸੀਂ ਖੇਲ ਖੇਲ ਦੇ ਵਿੱਚ ਵੀ 2500 ਕਰੋੜ ਰੁਪਈਆ ਕਮਾਓ ਤੇ ਗਾਹਾਂ ਕੰਪਨੀ ਆ ਜਿਹੜੀ ਟਾਈਟਲ ਦੇ ਕੇ ਉਹਦੇ ਉੱਪਰੋਂ ਉਹ ਤੋਂ ਵੀ ਕਈ ਹਜ਼ਾਰ ਕਮਾਉਣ ਦੀ ਸ਼ਮਤਾ ਰੱਖਦੀ ਆ। ਪਰ ਜੇਕਰ ਕਿਸਾਨ ਕੋਈ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਖੇਤ ਦੇ ਵਿੱਚ ਲਹੂ ਪਸੀਨੇ ਦੇ ਨਾਲ ਕੁਝ ਉਗਾਉਂਦਾ ਹੈ ਤੇ ਤੁਸੀਂ ਉਸ ਨੂੰ ਜਿਹੜਾ ਕੀ ਆ MSP ਦੇਣ ਦੀ ਬਜਾਏ ਉਹਨੂੰ ਡਾਂਗਾਂ ਨਾਲ ਕੁੱਟਦੇ ਆ, ਸੜਕਾਂ ਦੇ ਵਿੱਚ ਤੁਸੀਂ ਕਿੱਲ ਲਾਉਂਦੇ ਆ। ਤੇ ਪਰ ਕਿਸਾਨ ਨੇ ਤਾਂ ਆਪਣੇ ਖੇਤਾਂ ਦੇ ਵਿੱਚ ਤੁਹਾਡੇ ਲਈ ਗਾਜਰਾਂ, ਗੱਠੇ, ਲਸਣ ਲਾਇਆ ਸੀ ਤਾਂ ਕਿ ਤੁਸੀਂ ਤੰਦਰੁਸਤ ਹੋ ਕੇ ਹੋਰ ਖੇਲੋ, ਆਪਣੇ ਦੇਸ਼ ਦੀ ਸੇਵਾ ਕਰੋ। ਪਰ ਹੋਇਆ ਕੀ, ਜਿਹੜਾ ਕੀ ਆ ਕਿਸਾਨ ਨੇ ਜਦੋਂ ਆਪਣੀ ਫਸਲ ਦੇ ਲਈ, ਆਪਣੇ ਲਈ ਆਪਣਾ ਹੱਕ ਮੰਗਣਾ ਚਾਹਿਆ ਤੇ ਉਹਨੂੰ ਡਾਂਗਾਂ ਨਾਲ ਕੁੱਟਿਆ ਜਾ ਰਿਹਾ। ਬੜੇ ਸ਼ਰਮ ਦੀ ਗੱਲ ਆ ਇਹ। ਜਿੱਥੇ 25-2500 ਕਰੋੜ ਦੀਆਂ ਬੋਲੀਆਂ ਲੱਗਦੀਆਂ ਹੋਣ IPL ਦੇ ਲਈ, ਉੱਥੇ ਕਿਸਾਨ ਦੇ ਡਾਂਗਾਂ ਪੈਂਦੀਆਂ ਹੋਣ ਦੂਜੇ ਪਾਸੇ, ਇਹ ਬਹੁਤ ਦੁੱਖ ਦੀ ਗੱਲ ਆ। ਪਰ ਮੈਂ ਕਿਸਾਨ ਹੋਣ ਦੇ ਨਾਤੇ ਕਿਸਾਨਾਂ ਦੇ ਹੱਕ 'ਚ ਖੜ੍ਹਾ ਆ, ਹੱਕ 'ਚ ਹੀ ਬੋਲਾਂਗਾ, ਕਿਉਂਕਿ ਉਹ ਗਲਤ ਨਹੀਂ ਕਹਿ ਰਹੇ। ਗਲਤ ਕਿਉਂ ਨਹੀਂ ਕਹਿ ਰਹੇ? ਜੇਕਰ ਮੰਨ ਲਓ ਕਿਸਾਨ ਦੀ ਆਹ ਫਸਲ, ਜਿਵੇਂ ਕਿ ਮਸਟਰਡ ਆਇਲ ਕਹਿ ਲਈਏ, ਜਿਹਨੂੰ ਆਪਾਂ ਸਰ੍ਹੋਂ ਕਹਿੰਦੇ ਆ, ਇਹਦੇ ਉੱਪਰ ਜੇਕਰ MSP ਹੋਵੇ, MSP ਤੋਂ ਘੱਟ ਨਾ ਖਰੀਦਿਆ ਜਾਵੇ, ਪਰ ਇਹ ਇਦਾਂ ਹੁੰਦਾ ਨਹੀਂ ਹੈਗਾ। ਜੇਕਰ MSP ਹੈ ਵੀ, ਉਹ ਵੀ ਸਿਰਫ ਨਾਮ ਦੀ ਰੱਖੀ ਹੋਈ ਆ, ਉਹ ਤੋਂ ਉੱਪਰ ਕੋਈ ਇਹਨੂੰ ਖਰੀਦਦਾ ਨਹੀਂ। ਇਹਦੀ ਵਜ੍ਹਾ ਹੈ ਜਿਹੜਾ ਵੱਖਰੇ ਗੁਆਂਢੀ ਮੁਲਕਾਂ ਦੇ ਵਿੱਚੋਂ ਆ ਰਿਹਾ ਵੱਡੀ ਤਾਦਾਦ ਦੇ ਵਿੱਚ ਪਾਮ ਆਇਲ, ਉਹ ਪਾਮ ਆਇਲ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਬੋਤਲਾਂ ਦੇ ਵਿੱਚ, ਪੀਪੀਆਂ ਦੇ ਵਿੱਚ ਪਾ ਕੇ। ਉਸ ਤੋਂ ਬਾਅਦ ਤੁਸੀਂ ਉਹਨੂੰ ਖਾ ਕੇ ਹੌਲੀ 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 ਬਿਮਾਰ ਹੁੰਦੇ ਆ। ਉਸ ਤੋਂ ਬਾਅਦ ਤੁਸੀਂ ਜਾਂਦੇ ਆ ਹਸਪਤਾਲ, ਹਸਪਤਾਲ ਜਾ ਕੇ ਆਪਣੀਆਂ ਨਾੜਾਂ ਸਾਫ਼ ਕਰਾਉਂਦੇ ਆ ਡਾਕਟਰ ਤੋਂ। ਉਹ ਤੁਹਾਡਾ ਦਿਲ ਕੱਢ ਕੇ ਫਿਰ ਟੇਬਲ ਤੇ ਰੱਖਦਾ ਤੇ ਫਿਰ ਉਹ ਵਿੱਚੋਂ ਸਾਫ਼ ਕਰਦਾ ਤੇ ਸਰਜਰੀ ਦੇ ਪੈਸੇ ਮੂੰਹ ਮੰਗੇ, ਜਿਵੇਂ ਕਿ 25 ਲੱਖ, ਜਿਵੇਂ ਕਿ ਕਰੋੜ। ਉਹ ਕਿਸਾਨ ਜਾਂ ਆਮ ਬੰਦਾ ਤਾਂ ਇਹ ਕੰਮ ਕਰਾ ਹੀ ਨਹੀਂ ਸਕਦਾ। ਸੋ ਕਿਉਂਕਿ ਉਹਦੇ ਕੋਲ ਤਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਵੀ ਪੈਸੇ ਹੈ ਨਹੀਂ। ਜੇਕਰ ਸਿਰਫ ਕਿਸਾਨੀ ਤੋਂ ਦੇਖਿਆ ਜਾਵੇ ਸਾਨੂੰ ਕਿੰਨੀ ਕੁ ਆਮਦਨ ਆ, ਉਸ ਤੋਂ ਇੰਨੀ ਕੁ ਆਮਦਨ ਆ ਵੀ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਵਿੱਚ ਅਸਮਰੱਥ ਹੋ ਚੁੱਕੇ ਆ ਹਰ ਇੱਕ ਕਿਸਾਨ, ਕਿਉਂਕਿ ਉਹਨੂੰ ਉਹਦੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਸੋ ਗੱਲ ਕਰਾਂ ਲਸਣ ਦੀ ਦੋਸਤੋ, ਲਸਣ ਦਾ ਜਿਹੜਾ ਰੇਟ ਹੈ ਉਹ ਹੈਗਾ 65,000, 70,000 ਰੁਪਏ ਕੁਆਂਟਲ।
ਪਰ ਜੇਕਰ ਇਹੀ MSP ਦੇ ਅਧੀਨ ਚੀਜ਼ ਹੁੰਦੀ ਤੇ ਤੁਹਾਨੂੰ ਦੱਸੋ ਇੰਨੇ ਮਹਿੰਗੇ ਭਾਅ ਦਾ ਲਸਣ ਖਰੀਦਣਾ ਪੈਂਦਾ? ਕਦੇ ਵੀ ਨਾ। ਫਿਰ ਜਿਹੜਾ ਕੀ ਆ 100 150 ਰੁਪਏ ਕਿਲੋ, ਹੁਣ ਕੀ ਆ 700 ਰੁਪਏ ਕਿਲੋ ਲਸਣ ਤੁਹਾਡੇ ਤੱਕ ਪਹੁੰਚ ਰਿਹਾ ਦੋਸਤੋ। ਇਹ ਕਾਲਾ ਬਾਜ਼ਾਰੀ ਆ ਜਿਹੜੀ ਧਾਂਦਲੀ ਜਿਹਨੂੰ ਕਹਿ ਸਕਦੇ ਆ, ਵਿੱਚ ਵਿਚਾਲੇ ਚੱਲ ਰਹੀ ਆ। ਸੋ ਇਦਾਂ ਹੀ ਜਿਹੜੀ ਕੀ ਆ ਕਿਸਾਨ ਤੋਂ ਸਸਤੇ ਭਾਅ ਮਾਲ ਖਰੀਦਿਆ ਜਾਂਦਾ ਔਰ ਵੱਡੇ ਤੁਹਾਡੇ ਜਿਹੜੇ ਕੀ ਆ ਉਪਭੋਗਤਾ ਆ ਉਹਨਾਂ ਤੱਕ ਬੜੇ ਮਹਿੰਗੇ ਮਾਲ ਪਹੁੰਚਾਇਆ ਜਾਂਦਾ, ਤਾਂ ਜੋ ਤੁਹਾਨੂੰ ਵੀ ਚੂਨਾ ਲੱਗਦਾ ਔਰ ਕਿਸਾਨਾਂ ਨੂੰ ਵੀ ਚੂਨਾ ਲੱਗਦਾ। ਦੂਜੀ ਗੱਲ ਤੇ ਜਿਹੜੇ ਕਹਿੰਦੇ ਆ ਬਾਈ ਕਿਸਾਨ ਤੀਜੇ ਦਿਨ ਆ ਜਾਂਦੇ ਆ, ਸਾਰੇ ਰੋਡ ਜਾਮ ਕਰ ਦਿੰਦੇ ਆ, ਇਹਨਾਂ ਸਾਰੇ ਕਿਸਾਨਾਂ ਦੇ ਤੁਸੀਂ ਬੈਂਕ ਖਾਤੇ ਦੇਖ ਲਿਓ, ਸਾਰੇ ਕਰਜ਼ਾਈ ਆ। ਜਾ ਕੇ ਆੜ੍ਹਤੀਏ ਨੂੰ ਪੁੱਛਿਓ ਕਿੰਨੇ ਕਿੰਨੇ ਹਜ਼ਾਰਾਂ ਲੱਖਾਂ ਰੁਪਈਆਂ ਦੇ ਕਰਜ਼ਾਈ ਆ। ਕਿਸਾਨ ਸਿਰਫ ਨਾਮ ਦਾ ਕਿਸਾਨ ਰਹਿ ਗਿਆ। ਤੇ ਜੇਕਰ ਇਹੀ ਹਾਲਾਤ ਰਹੇ ਦੋਸਤੋ, ਤੇ ਜਿਹੜੀਆਂ ਇਹ ਫਸਲਾਂ ਹੈ ਨਾ ਤੁਹਾਡੇ ਤੱਕ ਆਉਣ ਵਾਲੀਆਂ ਆ ਜਿਹੜੀਆਂ, ਇਹ ਜ਼ਹਿਰਾਂ ਦੇ ਰੂਪ ਚ ਆਉਣਗੀਆਂ, ਕਿਉਂਕਿ ਕਿਸਾਨ ਦੇ ਹੱਥ ਵੱਸ ਕੁਝ ਨਹੀਂ ਰਹੇਗਾ। ਜੇਕਰ ਕਿਸਾਨ ਨੂੰ ਕੁਝ ਬਚੇ ਨਹੀਂ ਰਿਹਾ, ਉਹ ਇੱਥੇ ਹੱਥ ਨਾਲ ਮਿਹਨਤ ਕਿਉਂ ਕਰੇਗਾ? ਉਹ ਫਿਰ ਦਵਾਈ ਛਿੜਕੇਗਾ। ਸੋ ਇਸ ਕਰਕੇ ਕਿਸਾਨ ਦਾ ਸਾਥ ਦਿਓ ਤੇ ਤੁਹਾਨੂੰ ਜਿਹੜਾ ਕੀ ਆ ਨਾ ਤਾਂ ਹਸਪਤਾਲ ਜਾਣ ਦੀ ਜ਼ਰੂਰਤ ਪਵੇ ਗੰਭੀਰ ਬਿਮਾਰੀਆਂ ਤੋਂ, ਨਾ ਤੁਹਾਡਾ ਕਿਸਾਨ ਆ ਜਿਹੜਾ ਉਹ ਦਬਵੇ। ਜਿਹੜਾ ਕਿ ਕਿਸਾਨ ਸਾਰੀ ਦੁਨੀਆ ਨੂੰ ਰੋਟੀ ਖਿਲਾਉਂਦਾ ਦੋਸਤੋ, ਉਹਦੇ ਬੱਚੇ ਭੁੱਖੇ ਮਰਨ ਦੀ ਤਦਾਦ ਤੇ ਆ। ਸੋ ਤੁਸੀਂ ਇਹ ਸੋਚ ਲਿਓ, ਜਿੱਦਣ ਕਿਸਾਨ ਦੇ ਬੱਚੇ ਭੁੱਖੇ ਮਰਨ ਦੀ ਤਦਾਦ ਦੇ ਉੱਤੇ ਚਲ ਗਏ ਤੇ ਤੁਹਾਨੂੰ ਸਿਰਫ ਜ਼ਹਿਰਾਂ ਹੀ ਮਿਲਣੀਆਂ ਖਾਣੇ ਨੂੰ, ਸੋ ਸਾਫ਼ ਸੁਥਰੀ ਖੇਤੀ ਤੁਹਾਨੂੰ ਨਹੀਂ ਮਿਲੇਗੀ। ਸੋ ਇਸੇ ਕਰਕੇ ਦੋਸਤੋ ਕਿਸਾਨਾਂ ਦਾ ਸਾਥ ਦਿਓ, ਤਾਂ ਜੋ ਤੁਹਾਨੂੰ ਜਿਹੜੀਆਂ ਸਬਜ਼ੀਆਂ, ਦਾਲਾਂ ਆ ਜਾਂ ਕੋਈ ਹੋਰ ਅਨਾਜ ਆ, ਉਹ ਵਧੀਆ ਕੁਆਲਿਟੀ ਦਾ ਮਿਲੇ ਔਰ ਚੰਗੀ ਕੁਆਲਿਟੀ ਦਾ ਮਿਲੇ ਦੋਸਤੋ। ਇਸ ਦੇ ਲਈ ਜਿਹੜਾ ਕੀ ਆ ਉਪਰਾਲਾ ਕਰਨਾ ਪੈਂਦਾ, ਨਾ ਕਿ ਇਸ ਦੇ ਲਈ ਲੁੱਕ ਕੇ ਅੰਦਰ ਬੈਠਣਾ ਪਊਗਾ। ਸੋ ਸਰਕਾਰਾਂ ਨੂੰ ਵੀ ਬੇਨਤੀ ਆ ਭਾਈ, ਕਿਸਾਨ ਦੀ ਗੱਲ ਛੇਤੀ ਤੋਂ ਛੇਤੀ ਸੁਣੋ। ਧੰਨਵਾਦ, ਸਤਿ ਸ਼੍ਰੀ ਅਕਾਲ।